ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ। ਜਦੋਂ ਭਾਈ ਤਾਰੂ ਸਿੰਘ ਦਾ ਆਪਾਂ ਜੀਵਨ ਪੜ੍ਹਦੇ ਆ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ 1708 ਵਿੱਚ ਜੋਤੀ ਜੋਤ ਸਮਾ ਗਏ ਹਜੂਰ ਸਾਹਿਬ ਦੀ ਧਰਤੀ ਤੇ। ਬੰਦਾ ਸਿੰਘ ਬਹਾਦਰ ਨੂੰ ਸਤਿਗੁਰੂ ਨੇ ਥਾਪੜਾ ਦਿੱਤਾ। ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਭਾਈ ਗੁਰਬਖਸ਼ ਸਿੰਘ ਬਣਿਆ। ਉਹਨਾਂ ਨੇ ਫਿਰ ਜ਼ਾਲਮਾਂ ਦਾ ਸੋਧਾ ਲਾਇਆ, ਸਰਹੰਦ ਉੱਤੇ ਕੇਸਰੀ ਨਿਸ਼ਾਨ ਝੁਲਾ ਦਿੱਤੇ ਤੇ ਸਿੱਖ ਰਾਜ ਕਾਇਮ ਹੋਇਆ। ਫਿਰ ਗੁਰੂ ਸਵਾਰੇ ਕੁਝ ਕੁ ਸਮਾਂ ਲੰਘਿਆ, ਕੁਝ ਕੁ ਮਹੀਨਿਆਂ ਬਾਅਦ ਜਿਹੜੇ ਇਹ ਜਰਵਾਣੇ ਸਨ ਹਾਵੀ ਹੋ ਗਏ ਤੇ ਉਸ ਸਮੇਂ ਗੁਰਦਾਸ ਨੰਗਲ ਗੜ੍ਹੀ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਸਹਿਤ ਹੋਰ ਅਨੇਕਾਂ ਸਿੰਘਾਂ ਸੂਰਮਿਆਂ ਨੂੰ ਪਕੜ ਕੇ ਦਿੱਲੀ ਦੀ ਧਰਤੀ ਮਹਿਰੌਲੀ ਵਿਖੇ ਤੇ 1716 ਵਿੱਚ ਸ਼ਹੀਦ ਕੀਤਾ ਗਿਆ। ਤੇ ਬੰਦਾ ਸਿੰਘ ਬਹਾਦਰ ਜੀ ਸ਼ਹਾਦਤ ਦਾ ਜਾਮ ਪੀ ਗਏ। ਉਸ ਤੋਂ ਬਾਅਦ ਸਿੱਖਾਂ ਦੀ ਹਾਲਤ ਬੜੀ ਤਰਸਯੋਗ ਸੀ। ਜਿੱਥੇ ਵੀ ਸਿੱਖ ਮਿਲਦੇ ਸਨ ਉਹਨਾਂ ਦਾ ਕਤਲੇਆਮ ਕੀਤਾ ਜਾਂਦਾ, ਸ਼ਹੀਦ ਕਰ ਦਿੱਤਾ ਜਾਂਦਾ ਸੀ। ਸਿੱਖਾਂ ਨੇ ਆਪਣੀਆਂ ਜਾਨਾਂ ਬਚਾਉਣ ਵਾਸਤੇ, ਆਪਣੀਆਂ ਸੰਤਾਨਾਂ ਨੂੰ, ਬੱਚਿਆਂ ਨੂੰ ਬਚਾਉਣ ਵਾਸਤੇ ਸਿੱਖਾਂ ਨੇ ਆਪਣੇ ਘਰ ਘਰ ਛੱਡ ਦਿੱਤੇ ਤੇ ਜੰਗਲਾਂ 'ਚ ਬਹਿ ਕੇ ਆਪਣਾ ਜੀਵਨ ਗੁਜ਼ਾਰਨ ਕਰਨ ਲੱਗ ਪਏ। ਇਹ ਖਿਆਲ ਸੀ ਕਿ ਜੇ ਦੁਸ਼ਮਣ ਦਲ ਚੜ੍ਹ ਕੇ ਆਵੇਗਾ, ਅਸੀਂ ਜੰਗਲਾਂ ਦਾ ਸਹਾਰਾ ਲੈ ਕੇ ਦੁਸ਼ਮਣ ਦਾ ਮੁਕਾਬਲਾ ਕਰਾਂਗੇ। 18ਵੀਂ ਜਿਹੜੀ ਸਦੀ ਸੀ ਨਾ, ਇਹ ਬੜੀ ਦੁਖਦਾਈ ਸੀ ਸਿੱਖਾਂ ਲਈ। ਗੁਰੂ ਸਵਾਰੇ ਬੜੀਆਂ ਕੁਰਬਾਨੀਆਂ ਹੋਈਆਂ, ਨੇਜਿਆਂ ਉੱਤੇ ਸੀਸ ਟੰਗੇ ਗਏ, ਖੋਪੜੀਆਂ ਟੰਗੀਆਂ ਗਈਆਂ, ਪਤਾ ਨਹੀਂ ਕਿੰਨੇ ਸ਼ਹੀਦ ਹੋਏ ਨੇ। ਇਸੇ ਹੀ 18ਵੀਂ ਸਦੀ ਵਿੱਚ ਸੰਨ ਆਇਆ 1720। 1720 ਦੇ ਵਿੱਚ ਇੱਕ ਭਾਈ ਜੋਧ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਨੰਨ ਪਿਆਰੇ ਸੇਵਕ ਸਿੰਘ ਹੋਏ ਨੇ। ਭਾਈ ਜੋਧ ਸਿੰਘ ਦੇ ਘਰ ਦੇ ਵਿੱਚ ਪੂਹਲਾ ਨਗਰ ਅੰਮ੍ਰਿਤਸਰ ਦੇ ਵਿੱਚ ਤੇ ਗੁਰੂ ਸਵਾਰਿਓ ਉੱਥੇ ਇੱਕ ਬੱਚੇ ਦਾ ਜਨਮ ਹੋਇਆ, ਜਿਹਦਾ ਨਾਮ ਰੱਖਿਆ ਗਿਆ ਭਾਈ ਤਾਰੂ ਸਿੰਘ। ਭਾਈ ਤਾਰੂ ਸਿੰਘ ਇੱਕ ਇਹਦੀ ਛੋਟੀ ਭੈਣ ਸੀ ਜਿਹਦਾ ਨਾਮ ਸੀ ਬੀਬੀ ਤਾਰੋ, ਤਾਰੋ ਕੌਰ। ਪੁਰਾਣੇ ਸਮੇਂ 'ਚ ਨਾਮ ਇੱਕੋ ਜਿਹੇ ਰੱਖ ਦਿੱਤੇ ਜਾਂਦੇ ਸਨ, ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਹੈ ਬੇਬੇ ਨਾਨਕੀ, ਭੈਣ ਵੱਡੇ ਸਨ ਬੇਬੇ ਨਾਨਕੀ ਜੀ। ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਤੇ ਸਤਿਗੁਰ ਦਾ ਨਾਮ ਰੱਖਦਾ ਨਾਨਕ, ਇੱਕੋ ਜਿਹਾ ਮਿਲਦਾ, ਭੈਣ ਭਰਾ ਦਾ ਨਾਮ ਮਿਲਦਾ ਹੈ। ਇਸੇ ਤਰ੍ਹਾਂ ਹੀ ਭਾਈ ਤਾਰੂ ਸਿੰਘ ਦਾ ਨਾਮ ਰੱਖਿਆ ਗਿਆ। ਉਸ ਤੋਂ ਬਾਅਦ ਉਹਦੀ ਭੈਣ ਘਰ 'ਚ ਆਈ ਹੈ, ਉਸ ਦਾ ਨਾਮ ਬੀਬੀ ਤਾਰੋ ਰੱਖਿਆ ਗਿਆ। ਤੇ ਗੁਰੂ ਸਵਾਰੇ ਭਾਈ ਜੋਧ ਸਿੰਘ ਜੀ ਤੇ ਕਿਸੇ ਥਾਂ ਤੇ ਦੁਸ਼ਮਣ ਦਲ ਨਾਲ ਮੁਕਾਬਲਾ ਹੋਇਆ ਉਹ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਸ਼ਹਾਦਤ ਦਾ ਜਾਮ ਪੀ ਗਏ। ਉਸ ਤੋਂ ਬਾਅਦ ਦੋਨਾਂ ਬੱਚਿਆਂ ਦੀ ਜ਼ਿੰਮੇਵਾਰੀ ਜਿਹੜੀ ਸੀ ਉਹ ਮਾਂ ਦੇ ਮੋਢਿਆਂ ਉੱਤੇ ਆ ਗਈ। ਮਾਂ ਨੇ ਕਿਰਤ ਕਰਨੀ ਦਸਾਂ ਨੋਹਾਂ ਦੀ ਤੇ ਉਹਦੇ ਰਾਹੀਂ ਫਿਰ ਆਪਣੇ ਬੱਚਿਆਂ ਨੂੰ ਲੋਰੀਆਂ ਦੇਣੀਆਂ ਗੁਰਬਾਣੀ ਦੀਆਂ ਤੇ ਆਪਣੇ ਬੱਚਿਆਂ ਦਾ ਨਿਰਵਾਹ ਕਰਨਾ। ਤੇ ਹੌਲੀ ਹੌਲੀ ਗੁਰੂ ਸਵਾਰੇ ਭਾਈ ਤਾਰੂ ਸਿੰਘ ਤੇ ਬੀਬੀ ਤਾਰੋ ਨੂੰ ਦੋਨਾਂ ਨੂੰ ਸਿੱਖਿਆ ਦੇਣੀ, ਪਾਠਸ਼ਾਲਾ 'ਚ ਭੇਜਿਆ। ਤੇ ਇੱਥੋਂ ਤੱਕ ਗੁਰਬਾਣੀ ਦੀ ਸੰਥਿਆ ਮਾਤਾ ਜੀ ਆਪ ਜਾਣਦੇ ਸਨ। ਆਪ ਸਿੰਘ ਵੀ ਆਉਂਦੇ ਸਨ ਘਰ ਦੇ ਵਿੱਚ, ਜੰਗਲਾਂ 'ਚ ਰਹਿਣ ਵਾਲੇ, ਉਹਨਾਂ ਸਿੰਘਾਂ ਪਾਸੋਂ ਸੰਥਿਆ ਕਰ ਲੈਣੀ, ਸ਼ਸਤਰ ਵਿੱਦਿਆ ਦਾ ਅਭਿਆਸ ਇਤਿਆਦਿਕ ਚੱਲਦਾ ਰਿਹਾ। ਫਿਰ ਸਮਾਂ ਆਇਆ ਜਦੋਂ ਭਾਈ ਤਾਰੂ ਸਿੰਘ ਜੀ ਵੱਡੇ ਹੋਏ ਨਾ, ਤੇ ਪਤਾ ਮਾਂ ਬਸ ਪਤਾ ਕੀਤਾ, ਸਾਰਾ ਇਤਿਹਾਸ ਪੜ੍ਹਿਆ ਗੁਰੂ ਸਾਹਿਬਾਨਾਂ ਦਾ, ਸਿੱਖ ਹਿਸਟਰੀ ਪੜ੍ਹ ਲਈ। ਫਿਰ ਸੋਚਿਆ ਕਿ ਮੇਰੇ ਇਹ ਭਰਾ ਨੇ ਜਿਹੜੇ ਜੰਗਲ 'ਚ ਬੈਠੇ ਹੋਏ ਨੇ, ਭੁੱਖੇ ਨੇ, ਭਾਣੇ ਨੇ, ਮੈਂ ਦਸਾਂ ਨੋਹਾਂ ਦੀ ਕਿਰਤ ਕਰਕੇ ਮੈਂ ਗੁਰੂ ਕਾ ਲੰਗਰ ਤਿਆਰ ਕਰਕੇ ਸਿੱਖਾਂ ਨੂੰ ਛਕਾਵਾਂਗਾ। ਘਰ ਦੇ ਵਿੱਚ ਬੀਬੀ ਤਾਰੋ, ਇਹਦੀ ਮਾਤਾ, ਇਹ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਨੇ। ਭਾਈ ਤਾਰੂ ਸਿੰਘ ਖੇਤੀਬਾੜੀ ਦਾ ਕੰਮ ਕਰਦੇ ਨੇ, ਨਾਮ ਦੇ ਰਸੀਏ ਬਾਣੀ ਪੜ੍ਹਨ ਵਾਲੇ, ਤੇ ਗੁਰੂ ਸਵਾਰੇ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਭਾਈ ਤਾਰੂ ਸਿੰਘ ਜੀ ਜੰਗਲ ਜਾਂਦੇ ਨੇ, ਸਿੰਘਾਂ ਨੂੰ ਉਹ ਲੰਗਰ ਪ੍ਰਸ਼ਾਦਾ ਪਹੁੰਚਾਣਾ, ਜੇ ਬਸਤਰਾਂ ਦੀ ਲੋੜ ਹੈ ਬਸਤਰ ਦੇਣੇ। ਕਈ ਵਾਰੀ ਘਰ 'ਚ ਸਮਾਂ ਇਹੋ ਜਿਹਾ ਆ ਜਾਂਦਾ ਸੀ ਕਿ ਆਪ ਭੁੱਖੇ ਸੋ ਜਾਣਾ, ਆਪ ਨੂੰ ਛਕਣ ਨੂੰ ਪ੍ਰਸ਼ਾਦਾ ਨਹੀਂ ਮਿਲਣਾ, ਸਿੰਘਾਂ ਨੂੰ ਪ੍ਰਸ਼ਾਦਾ ਛਕਾ ਦੇਣਾ। ਇੱਥੋਂ ਤੱਕ ਪੂਹਲਾ ਨਗਰ ਜਿਹੜਾ ਬਾਰਡਰ ਦਾ ਇਲਾਕਾ ਹੈ, ਉੱਥੇ ਵੀ ਭਾਈ ਤਾਰੂ ਸਿੰਘ ਲੰਗਰ ਛਕਾਉਂਦੇ ਸਨ। ਕੋਈ ਆਉਂਦਾ ਜਾਂਦਾ ਰਾਹਗੀਰ ਹੋਵੇ, ਇਹ ਨਹੀਂ ਦੇਖਣਾ ਕਿ ਇਹ ਸਿੱਖਾਂ ਨੂੰ ਲੰਗਰ ਛਕਾਉਣਾ, ਹਿੰਦੂ ਹੋਵੇ, ਮੁਸਲਮਾਨ ਹੋਵੇ, ਦੁਸ਼ਮਣ ਵੀ ਚੱਲਿਆ ਆਇਆ ਹੋਵੇ ਨਾ, ਉਹਨੂੰ ਵੀ ਕਹਿਣਾ ਕਿ ਭਾਈ ਹੋਕਾ ਦੇਣਾ, ਗੁਰੂ ਕਾ ਲੰਗਰ ਤਿਆਰ ਹੈ, ਆਪ ਸਾਰੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਇਹ ਨਿਮਰਤਾ ਸੀ ਭਾਈ ਸਾਹਿਬ ਦੇ ਮਨ। ਹਰ ਸਮੇਂ ਬਾਣੀ ਪੜ੍ਹੀ ਜਾਣੀ, ਸੰਗਤ ਵਿੱਚ ਬੜਾ ਸਨਮਾਨ ਸਤਿਕਾਰ ਸੀ ਭਾਈ ਤਾਰੂ ਸਿੰਘ ਜੀ ਦਾ। ਸਮਾਂ ਲੰਘਦਾ ਗਿਆ ਗੁਰੂ ਸਵਾਰਿਓ, ਜਦੋਂ ਭਾਈ ਸੰਨ ਆਇਆ 1745, ਉਦੋਂ ਭਾਈ ਤਾਰੂ ਸਿੰਘ ਦੀ ਉਮਰ ਹੋ ਚੁੱਕੀ ਹੈ 25 ਸਾਲ। 25 ਸਾਲ ਉਮਰ ਹੋ ਚੁੱਕੀ ਹੈ। ਘਰ ਵਿੱਚ ਮਾਤਾ ਬਚਨ ਕਰਦੀ ਹੈ, ਪੁੱਤਰ ਹੁਣ ਤੇਰੀ ਭੈਣ ਵਿਆਹਣ ਯੋਗ ਹੋ ਗਈ ਹੈ, ਬੀਬੀ ਤਾਰੋ ਵਿਆਹਣ ਯੋਗ ਹੋ ਗਈ। ਅਸੀਂ ਆਪਣੀ ਬੱਚੀ ਦਾ ਕੋਈ ਚੰਗਾ ਰਿਸ਼ਤਾ ਲੱਭ ਕੇ ਨਾ, ਕੋਈ ਲੜਕਾ ਦੇਖ ਕੇ, ਗੁਰਸਿੱਖ ਲੜਕਾ ਹੋਵੇ, ਸਿੱਖਾਂ ਦੇ ਘਰ ਆਪਾਂ ਆਪਣੀ ਬੱਚੀ ਦਾ ਰਿਸ਼ਤਾ ਕਰ ਦੇਣਾ ਹੈ। ਇੱਧਰੋਂ ਇਹ ਭਾਲ ਕਰ ਰਹੇ ਨੇ, ਉਧਰੋਂ ਗੁਰੂ ਸਵਾਰੇ ਹਰ ਭਗਤ ਨਿਰੰਜਣੀਆਂ, ਜਿਹਨੂੰ ਪਤਾ ਲੱਗਿਆ ਕਿ ਉਧਰ ਜ਼ਕਰੀਆ ਖਾਂ ਜਿਹੜਾ ਸੀ, ਗਵਰਨਰ ਸੀ, ਸੂਬਾ ਸੀ ਲਾਹੌਰ ਦਾ, ਉਹ ਸਿੰਘਾਂ ਦੇ ਐਡਾ ਵੈਰੀ ਬਣ ਚੁੱਕਾ ਸੀ ਕਿ ਉਹਨੇ ਕਿਹਾ ਸਿੰਘਾਂ ਦਾ ਨਾਮੋ ਨਿਸ਼ਾਨ ਧਰਤੀ ਤੋਂ ਮਿਟਾ ਦੇਣਾ। ਤੇ ਇਧਰੋਂ ਹਰ ਭਗਤ ਨਿਰੰਜਣੀ ਨੇ ਜਾ ਕੇ ਸ਼ਿਕਾਇਤ ਕੀਤੀ, ਕਹਿਣ ਲੱਗੇ, ਜਨਾਬ ਤੁਸੀਂ ਕਹਿੰਦੇ ਸਿੱਖਾਂ ਦਾ ਨਾਮੋ ਨਿਸ਼ਾਨ ਖੁਰਾ ਖੋਜ ਮਿਟਾ ਦੇਣਾ ਸੰਸਾਰ ਦੇ ਵਿੱਚੋਂ, ਸਿੱਖ ਨਹੀਂ ਮਿਟਣੇ। ਕਿਉਂ ਨਹੀਂ ਮਿਟਣੇ? ਕਹਿਣ ਲੱਗਾ, ਮੇਰੇ ਕੋਲ ਤਾਕਤ ਹੈ, ਸੈਨਾ ਹੈ, ਮੈਂ ਇੱਥੋਂ ਦਾ ਰਾਜਾ ਹਾਂ, ਸੂਬਾ ਹਾਂ, ਕਿਉਂ ਨਹੀਂ ਮਿਟ ਸਕਦੇ ਨੇ? ਕਹਿਣ ਲੱਗਿਆ, ਜਦੋਂ ਤੱਕ ਭਾਈ ਤਾਰੂ ਸਿੰਘ ਜੈਸੇ ਸਿੱਖ ਨਗਰਾਂ 'ਚ ਵੱਸਦੇ ਨੇ ਨਾ, ਉਦੋਂ ਤੱਕ ਸਿੱਖ ਮਿਟਣੇ ਨਹੀਂ। ਕਾਰਨ ਕੀ ਹੈ? ਕਹਿਣ ਲੱਗਿਆ, ਉਹ ਭਾਈ ਤਾਰੂ ਸਿੰਘ ਘਰੋਂ ਪ੍ਰਸ਼ਾਦਾ ਬਣਾਉਂਦਾ, ਸਿੰਘਾਂ ਨੂੰ ਜੰਗਲਾਂ 'ਚ ਪ੍ਰਸ਼ਾਦਾ ਦੇ ਕੇ ਆਉਂਦਾ, ਬਸਤਰ ਦੇ ਕੇ ਆਉਂਦਾ, ਹੋਰ ਲੋੜਵੰਦ ਸਾਰੀਆਂ ਸਹਾਇਤਾ ਕਰਦਾ ਹੈ। ਤੇ ਗੁਰੂ ਸਵਾਰੇ ਸ਼ਿਕਾਇਤ ਕਰ ਦਿੱਤੀ। ਸ਼ਿਕਾਇਤ ਕੀਤੀ ਹੈ। ਉਸ ਸਮੇਂ ਹਰ ਭਗਤ ਨਿਰੰਜਣੀਆਂ ਦੀ ਚੁਗਲੀ ਤੇ ਜ਼ਕਰੀਆ ਖਾਨ ਨੇ ਹੁਕਮ ਕਰ ਦਿੱਤਾ, ਸਿਪਾਹੀ ਭੇਜ ਦਿੱਤੇ, ਹੌਲਦਾਰ ਭੇਜਿਆ, ਸੈਨਾ ਲੈ ਕੇ ਤੇ ਗੁਰੂ ਸਵਾਰੇ ਭਾਈ ਤਾਰੂ ਸਿੰਘ ਦੇ ਘਰ ਪਹੁੰਚ ਗਏ। ਭਾਈ ਤਾਰੂ ਸਿੰਘ ਜੀ ਖੇਤਾਂ 'ਚ ਕੰਮ ਕਰ ਰਹੇ ਨੇ। ਉਧਰੋਂ ਗੁਰੂ ਸਵਾਰਿਓ ਜਦੋਂ ਘਰ 'ਚ ਪਤਾ ਲੱਗਿਆ ਕਿ ਇਸ ਪ੍ਰਕਾਰ ਸੈਨਾ ਆਈ ਹੈ, ਸਿਪਾਹੀ ਆਏ ਨੇ, ਲੋਕ ਸਾਰੇ ਇਕੱਤਰ ਹੋ ਗਏ। ਭਾਈ ਤਾਰੂ ਸਿੰਘ ਦਾ ਬੜਾ ਸਨਮਾਨ ਸੀ, ਸਤਿਕਾਰ ਸੀ, ਸਾਰੇ ਇਲਾਕੇ ਦੇ ਲੋਕ ਭਾਈ ਸਾਹਿਬ ਨਾਲ ਬੜਾ ਪ੍ਰੇਮ ਕਰਦੇ ਸਨ। ਜਦੋਂ ਭਾਈ ਸਾਹਿਬ ਜੀ ਇਸ ਤਰ੍ਹਾਂ ਗੁਰੂ ਸਵਾਰੇ ਜਦੋਂ ਉਹਨਾਂ ਨੂੰ ਲੈਣ ਵਾਸਤੇ ਆਏ ਨਾ, ਤੇ ਦੱਸਿਆ, ਘਰ ਵਿੱਚ ਮਾਤਾ ਨੂੰ ਸੱਦਿਆ, ਤੁਹਾਡਾ ਪੁੱਤਰ ਕਿੱਥੇ ਹੈ? ਅਸੀਂ ਉਹਨੂੰ ਗ੍ਰਿਫਤਾਰ ਕਰਨ ਆਏ ਹਾਂ। ਉਹਦੇ ਉੱਤੇ ਤੋਹਮਤ ਲੱਗੀ ਹੈ ਕਿ ਹਕੂਮਤ ਦੇ ਬਾਗੀ ਸਿੱਖਾਂ ਨੂੰ ਲੰਗਰ ਪ੍ਰਸ਼ਾਦਾ ਬਸਤਰ ਇਤਿਆਦਿ ਦਿੰਦਾ ਹੈ। ਤੇ ਬੀਬੀ ਮਾਤਾ ਜੀ ਕਹਿਣ ਲੱਗੇ ਕਿ ਪੁੱਤਰੋ, ਇਹ ਗੱਲ ਆਪਾਂ ਬਾਅਦ ਵਿੱਚ ਕਰ ਲਵਾਂਗੇ, ਤੁਸੀਂ ਬੜਾ ਲੰਮਾ ਸਫ਼ਰ ਲਾਹੌਰ ਤੋਂ ਚੱਲ ਕੇ ਆਏ ਹੋ, ਪੈਂਡਾ ਤੈਅ ਕੀਤਾ ਹੈ, ਪ੍ਰਸ਼ਾਦੇ ਦਾ ਸਮਾਂ ਹੋਇਆ ਹੈ, ਪਹਿਲਾਂ ਤੁਸੀਂ ਗੁਰੂ ਕਾ ਲੰਗਰ ਛਕ ਲਵੋ, ਲੰਗਰ ਛਕਣ ਤੋਂ ਬਾਅਦ ਆਪਾਂ ਸਾਰੀ ਗੱਲਬਾਤ ਕਰਾਂਗੇ। ਜਿਹੜਾ ਹੌਲਦਾਰ ਸੀ ਨਾ, ਸੁਣ ਕੇ ਹੈਰਾਨ ਹੋ ਗਿਆ। ਇੱਕ ਵਾਰ ਉਹਦਾ ਮਨ ਵੀ ਦਰਬ ਗਿਆ ਕਿ ਅਸੀਂ ਤਾਂ ਇਹਦੇ ਪੁੱਤਰ ਨੂੰ ਗ੍ਰਿਫਤਾਰ ਕਰਨ ਵਾਸਤੇ ਆਏ ਹਾਂ, ਪਤਾ ਨਹੀਂ ਜ਼ਕਰੀਆ ਖਾਨ ਨੇ ਕੀ ਕੀ ਕਰਨਾ ਹੈ। ਪਰ ਧੰਨ ਹੈ ਇਹ ਮਾਂ, ਧੰਨ ਹੈ ਗੁਰੂ ਨਾਨਕ ਦੀ ਸਿੱਖੀ, ਐਨੀ ਮੁਸ਼ਕਲ ਦੀ ਘੜੀ ਹੈ, ਆਪਾਂ ਜਰਵਾਣੇ ਹਾਂ, ਦੁਸ਼ਮਣ ਹਾਂ ਇਹਨਾਂ ਦੇ, ਤੇ ਫਿਰ ਵੀ ਸਾਨੂੰ ਕਹਿ ਰਹੀ ਪੁੱਤਰੋ ਪਹਿਲਾਂ ਲੰਗਰ 'ਚ ਪ੍ਰਸ਼ਾਦਾ ਛਕ, ਲੰਗਰ ਤਿਆਰ ਹੈ। ਤੇ ਗੁਰੂ ਕਹਿਣ ਲੱਗੇ, ਨਹੀਂ ਬੀਬੀ, ਅਸੀਂ ਲੰਗਰ ਨਹੀਂ ਛਕਣਾ, ਅਸੀਂ ਤੇਰੇ ਪੁੱਤਰ ਤਾਰੂ ਸਿੰਘ ਨੂੰ ਲੈਣ ਵਾਸਤੇ ਆਏ ਹਾਂ।
ਇਧਰੋਂ ਗੁਰੂ ਸਵਾਰੇ ਨਗਰ ਦੇ ਲੋਕਾਂ ਨੇ ਭਾਈ ਤਾਰੂ ਸਿੰਘ ਨੂੰ ਜਾ ਕੇ ਦੱਸਿਆ, ਕਹਿਣ ਲੱਗੇ ਤੇਰੇ ਘਰ ਸਿਪਾਹੀ ਆਏ ਤੈਨੂੰ ਗ੍ਰਿਫਤਾਰ ਕਰਨ ਵਾਸਤੇ, ਹਕੂਮਤ ਕੋਲ ਸ਼ਿਕਾਇਤ ਕੀਤੀ ਹੈ ਕਿ ਤੂੰ ਇਸ ਤਰ੍ਹਾਂ ਜਿਹੜਾ ਹੈ ਹਕੂਮਤ ਦੇ ਬਾਗੀ ਸਿੱਖਾਂ ਦੀ ਜਿਹੜੀ ਤੂੰ ਮਦਦ ਕਰ, ਲੰਗਰ ਪ੍ਰਸ਼ਾਦਾ ਛਕਾਉਂਦਾ ਹੈ। ਭਾਈ ਸਾਹਿਬ ਜੀ, ਤੁਸੀਂ ਭੱਜ ਜਾਵੋ, ਜੰਗਲਾਂ ਜਾ ਕੇ ਪਹੁੰਚ ਜਾਵੋ, ਅਸੀਂ ਤੁਹਾਡੇ ਪਰਿਵਾਰ ਨੂੰ ਆਪ ਸੰਭਾਲ ਲਵਾਂਗੇ, ਭੈਣ ਦੀ ਸ਼ਾਦੀ ਵੀ ਸਭ ਕੁਝ ਆਪਾਂ ਕਾਰਜ ਕਰਾਂਗੇ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਮੈਂ ਡਰ ਕੇ ਭੱਜਣ ਵਾਲਾ ਨਹੀਂ ਹਾਂ, ਮੈਂ ਕਿਹੜਾ ਕੋਈ ਗਲਤ ਕੰਮ ਕੀਤਾ ਹੈ? ਮੇਰੇ ਗੁਰੂ ਦਾ ਹੁਕਮ ਹੈ ਭੁੱਖਿਆਂ ਨੂੰ ਪ੍ਰਸ਼ਾਦਾ ਛਕਣ, ਲੰਗਰ ਲਾਉਣਾ, ਮੈਂ ਤਾਂ ਆਪਣੇ ਗੁਰੂ ਦੇ ਹੁਕਮ ਦੀ ਪਾਲਣਾ ਕਰਦਾ ਹੈ। ਤੇ ਉਸ ਸਮੇਂ ਭਾਈ ਤਾਰੂ ਸਿੰਘ ਜੀ ਘਰ ਵਿੱਚ ਆਏ, ਆਪਣੀ ਮਾਂ ਨੂੰ ਮਿਲੇ, ਆਪਣੀ ਭੈਣ ਨੂੰ ਮਿਲੇ ਨੇ ਤੇ ਸਿਪਾਹੀਆਂ ਨੇ ਗ੍ਰਿਫਤਾਰ ਕਰ ਲਿਆ। ਲੋਕ ਬੜਾ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਭਾਈ ਤਾਰੂ ਸਿੰਘ ਜੀ ਅੱਗੇ ਹੋ ਕਹਿੰਦੇ, ਨਹੀਂ ਭਾਈ ਮੈਨੂੰ ਜਾਣ ਦਿਓ। ਇੰਜ ਗੁਰੂ ਸਵਾਰਿਓ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਭਾਈ ਤਾਰੂ ਸਿੰਘ ਨੂੰ ਪੇਸ਼ ਕੀਤਾ ਗਿਆ। ਕਾਜੀ ਖਲੋਤਾ ਹੋਇਆ ਹੈ, ਜ਼ਕਰੀਆ ਖਾਂ ਆਪਣੇ ਸਿੰਘਾਸਣ ਤੇ ਬੈਠਾ ਹੋਇਆ, ਸਭਾ ਸਜੀ ਹੋਈ ਹੈ। ਕਹਿਣ ਲੱਗੇ, ਭਾਈ ਤਾਰੂ ਸਿੰਘ, ਤੇਰੇ ਉੱਤੇ ਇਹ ਇਲਜ਼ਾਮ ਲੱਗਿਆ ਹੈ ਕਿ ਤੂੰ ਹਕੂਮਤ ਦੇ ਬਾਗੀ ਜਿੰਨੇ ਵੀ ਸਿੱਖ ਹਨ ਜੰਗਲਾਂ 'ਚ ਰਹਿੰਦੇ ਨੇ, ਉਹਨਾਂ ਨੂੰ ਤੂੰ ਲੰਗਰ ਛਕਾਉਂਦਾ, ਉਹਨਾਂ ਨੂੰ ਬਸਤਰ ਦਿੰਦਾ, ਮਹਿਕੀ ਸਹਾਇਤਾ ਵੀ ਕਰਦਾ ਹੈ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਚ ਮੈਂ ਗਲਤ ਕੀ ਕੀਤਾ ਹੈ? ਅਸੀਂ ਤਾਂ ਆਪਣੇ ਘਰ 'ਚ ਲੰਗਰ ਤਿਆਰ ਕਰਦੇ ਹਾਂ, ਲੰਗਰਾਂ 'ਚ ਕੋਈ ਵੀ ਚੱਲ ਕੇ ਆਵੇ, ਸਿੱਖ ਆਣ, ਹਿੰਦੂ ਆਣ, ਮੁਸਲਮਾਨ ਆਣ, ਕੋਈ ਵੀ ਚੱਲ ਕੇ ਆਵੇ, ਗੁਰੂ ਨਾਨਕ ਦਾ ਲੰਗਰ ਸਾਰਿਆਂ ਲਈ ਸਾਂਝਾ ਹੈ, ਕਿਸੇ ਨੂੰ ਰੋਕਿਆ ਨਹੀਂ ਜਾਂਦਾ। ਬਾਕੀ ਸਾਡੇ ਗੁਰੂ ਦਾ ਬਚਨ ਹੈ ਕਿ ਭੁੱਖੇ ਨੂੰ ਪ੍ਰਸ਼ਾਦਾ ਛਕਾਣਾ, ਲੋੜਵੰਦ ਨੂੰ ਬਸਤਰ ਦੇਣਾ, ਲੋੜਵੰਦਾਂ ਦੀ ਲੋੜਾਂ ਪੂਰੀਆਂ ਕਰਨੀ ਸਾਡੇ ਗੁਰੂ ਦਾ ਹੁਕਮ ਹੈ। ਅਸੀਂ ਤਾਂ ਗੁਰੂ ਦੇ ਹੁਕਮ ਦੀ ਪਾਲਣਾ ਕਰਦੇ ਹਾਂ। ਜਦੋਂ ਇਸ ਤਰ੍ਹਾਂ ਭਾਈ ਸਾਹਿਬ ਦੇ ਬਚਨ ਸੁਣ ਰਹੇ ਨਾ, ਤੇ ਕਹਿਣ ਲੱਗੇ ਜ਼ਕਰੀਆ ਖਾਂ, ਤੇ ਇੱਕ ਗੱਲ ਮੰਨ ਤਾਰੂ ਸਿਆਂ, ਤੈਨੂੰ ਛੱਡ ਦਿਆਂਗੇ, ਤੇਰੇ ਪਰਿਵਾਰ ਨੂੰ ਵੀ ਅਸੀਂ ਸੰਭਾਲਾਂਗੇ, ਕਿਸੇ ਪ੍ਰਕਾਰ ਦੀ ਕਮੀ ਨਹੀਂ ਰਹਿਣ ਦਿਆਂਗੇ, ਪਰ ਤੂੰ ਇੱਕ ਗੱਲ ਮੰਨ ਲੈ, ਤੂੰ ਦੀਨੇ ਇਸਲਾਮ ਕਬੂਲ ਕਰ ਲੈ। ਭਾਈ ਤਾਰੂ ਸਿੰਘ ਨੇ ਵੱਡੇ ਵਡੇਰਿਆਂ ਦੀ ਗੱਲ ਕੀਤੀ, ਕਹਿਣ ਲੱਗੇ ਸਾਡੇ ਵੱਡੇ ਵਡੇਰੇ ਸਾਹਿਬਜ਼ਾਦੇ ਹੋਰ ਅਨੇਕਾਂ ਸਿੰਘ ਜਿਨ੍ਹਾਂ ਨੇ ਭਾਈ ਮਣੀ ਸਿੰਘ ਜੈਸਿਆਂ ਨੇ ਬੰਦ-ਬੰਦ ਕਟਾਇਆ, ਤੇ ਗੁਰੂ ਕਿੰਨਿਆਂ ਦੇ ਆਪਾਂ ਜ਼ਿਕਰ ਕਰੀਏ ਗੁਰੂ ਸਵਾਰੀ, ਕਿੰਨੇ ਸ਼ਹੀਦ ਹੋਏ ਨੇ। ਕਹਿਣ ਲੱਗੇ ਇਹ ਸਾਰਿਆਂ ਦਾ ਜੀਵਨ ਪੜ੍ਹ ਕੇ ਦੇਖ ਲਵੋ, ਸਾਡੇ ਵੱਡੇ ਵਡੇਰਿਆਂ ਸ਼ਹਾਦਤ ਦੇ ਜਾਮ ਪੀਣਾ ਕੀਤੇ ਨੇ। ਇਸ ਕਰਕੇ ਸਾਡੇ ਵੱਡੇ ਵਡੇਰੇ ਪੜ੍ਹਦੇ ਹੁੰਦੇ ਸਨ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਸ ਕਰਕੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਣੀ ਹੈ। ਮੈਨੂੰ ਆਪਣਾ ਧਰਮ ਪਿਆਰਾ ਹੈ।
ਸੂਬਾ ਸਰਹੰਦ ਜਿਹੜੇ ਗੁਰੂ ਸਵਾਰੇ ਇਸੇ ਤਰ੍ਹਾਂ ਇਹ ਜ਼ਕਰੀਆ ਖਾਂ ਆਖਣ ਲੱਗੇ ਆ ਗਵਰਨਰ ਜਿਹੜਾ ਲਾਹੌਰ ਦਾ, ਕਿ ਜਿਹੜੇ ਕੇਸਾਂ ਉੱਤੇ ਤੂੰ ਮਾਣ ਕਰਦਾ ਨਾ, ਤੇਰੇ ਕੇਸਾਂ ਉੱਤੇ ਜੁੱਤੀਆਂ ਮਾਰ ਮਾਰ ਕੇ ਸਿਰ 'ਚ ਸਾਰੇ ਤੇਰੇ ਕੇਸ ਉਖਾੜ ਦਿਆਂਗਾ। ਭਾਈ ਤਾਰੂ ਸਿੰਘ ਜੀ ਵੀਰ ਰਸ ਵਿੱਚ ਆਏ, ਕਹਿਣ ਲੱਗੇ ਆ ਜ਼ਕਰੀਆ ਖਾਂ, ਇਹ ਕੇਸ ਗੁਰੂ ਦੀ ਮੋਹਰ ਹਨ, ਤੂੰ ਤਾਂ ਮੇਰੇ ਕੇਸ ਕੀ ਉਖਾੜਦੇ ਹਨ, ਪਰ ਯਾਦ ਰੱਖੀ ਪਹਿਲਾਂ ਜੁੱਤੀ ਦੇ ਨੋਕ ਦੇ ਅੱਗੇ ਲਾ ਕੇ ਤੈਨੂੰ ਮੈਂ ਲੈ ਕੇ ਜਾਵਾਂ, ਕੱਲਾ ਨਹੀਂ ਮੈਂ ਸੱਚਖੰਡ ਜਾਂਦਾ, ਪਹਿਲਾਂ ਤਾਂ ਨਰਕਾਂ ਤੱਕ ਛੱਡਾਂਗਾ, ਫਿਰ ਮੈਂ ਸੱਚਖੰਡ ਜਾਵਾਂਗਾ। ਤੇ ਗੁਰੂ ਸਵਾਰੇ ਕੇਸ ਕਤਲ ਕਰਨ ਲੱਗੇ, ਕੇਸ ਕਤਲ ਨਹੀਂ ਹੋਏ। ਫਿਰ ਕਹਿਣ ਲੱਗੇ ਭਾਈ ਤਾਰੂ ਸਿੰਘ ਜੀ, ਮੇਰੀ ਖੋਪੜੀ ਉਤਾਰ ਦਿਓ ਪਰ ਮੇਰੇ ਕੇਸ ਕਤਲ ਨਾ ਕਰੋ। ਰੰਬੀ ਦੇ ਨਾਲ ਜ਼ਾਲਮਾਂ ਨੇ ਗੁਰੂ ਸਵਾਰੇ ਫਤਵਾ ਜਾਰੀ ਕਰ ਦਿੱਤਾ ਗਿਆ ਖੋਪੜੀ ਉਤਾਰਨ ਦਾ। ਰੰਬੀ ਲਈ ਹੈ ਜ਼ਾਲਮ ਨੇ, ਜਲਾਦ ਨੇ, ਤੇ ਇਸ ਤਰ੍ਹਾਂ ਇੱਥੋਂ ਸ਼ੁਰੂਆਤ ਕੀਤੀ ਹੈ ਮੱਥੇ 'ਚ, ਇੱਥੋਂ ਸ਼ੁਰੂਆਤ ਗਿੱਚੀ ਤੱਕ ਪਿਛਲੇ ਪਾਸੇ ਜਦੋਂ ਇਸ ਤਰ੍ਹਾਂ ਲੈ ਕੇ ਗਏ ਦੋਨਾਂ ਪਾਸੋਂ ਤੋਂ, ਤੇ ਉਦੋਂ ਲਹੂ ਦੀਆਂ ਧਾਰਾਂ ਵਗੀਆਂ। ਜਿਹੜਾ ਭਾਈ ਸਾਹਿਬ ਦਾ ਕਾਲਾ ਸ਼ਾਹ ਦਾੜਾ ਸੀ ਨਾ, ਲਹੂ ਨਾਲ ਸਾਰਾ ਭਿੱਜ ਗਿਆ, ਲਹੂ ਵਗਦਾ ਹੋਇਆ ਸਾਰੇ ਸਰੀਰ ਉੱਤੇ ਆ ਗਿਆ। ਤੇੜ ਕਛਹਿਰਾ ਪਹਿਨਿਆ ਹੋਇਆ ਸੀ, ਕਛਹਿਰਾ ਵੀ ਸਾਰਾ ਲਹੂ ਨਾਲ ਲਿਬੜ ਗਿਆ, ਲਹੂ ਲੁਹਾਨ ਹੋ ਗਏ। ਪਰ ਭਾਈ ਤਾਰੂ ਸਿੰਘ ਜੀ ਬਾਣੀ ਪੜ੍ਹਦੇ ਨੇ, ਜਪਜੀ ਸਾਹਿਬ ਦਾ ਪਾਠ ਕਰਦੇ ਹਨ ਤੇ ਗੁਰੂ ਸਵਾਰਿਓ ਗੁਰੂ ਗੁਰੂ ਜਪਦੇ ਸੀ ਤੱਕ ਨਹੀਂ ਕੀਤੀ। ਤੇ ਉਦੋਂ ਜਦੋਂ ਖੋਪੜੀ ਉਤਾਰ ਦਿੱਤੀ ਗਈ, ਭਾਈ ਸੁਬੇਗ ਸਿੰਘ ਨੇ ਬੜੀ ਕੋਸ਼ਿਸ਼ ਕੀਤੀ ਹੈ। ਭਾਈ ਸੁਬੇਗ ਸਿੰਘ ਜੀ ਸਰਕਾਰੀ ਅਹੁਦੇ ਤੇ ਸਨ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਤਾਂ ਕਿ ਭਾਈ ਤਾਰੂ ਸਿੰਘ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਇਆ ਜਾ ਸਕੇ, ਪਰ ਪੇਸ਼ ਨਹੀਂ ਚੱਲੀ ਹੈ। ਜਦੋਂ ਖੋਪੜੀ ਉਤਾਰ ਦਿੱਤੀ ਗਈ, ਭਾਈ ਸਾਹਿਬ ਦੀ ਖੋਪੜੀ ਵੱਖਰੀ ਹੋ ਗਈ ਤੇ ਜ਼ਕਰੀਆ ਖਾਂ ਦੇ ਮਨ 'ਚ ਖਿਆਲ ਆਇਆ ਕਿ ਡੂੰਘੀ ਖਾਹੀ 'ਚ ਭਾਈ ਸਾਹਿਬ ਨੂੰ ਸੁੱਟ ਦਈਏ, ਆਪਣੇ ਆਪ ਗਿਰਝਾਂ ਜਿਹੜੀਆਂ ਨੇ ਕਾਂ ਇਹ ਤੇ ਠੁੰਗਾ ਮਾਰਨਗੇ, ਮਾਸ ਨੋਚ ਖਾਣਗੇ ਤੇ ਭਾਈ ਸਾਹਿਬ ਦੀ ਮੌਤ ਹੋ ਜਾਵੇਗੀ। ਕਹਿੰਦੇ ਉਹ ਸਿਪਾਹੀਆਂ ਨੇ ਪਕੜਿਆ, ਇੱਕ ਡੂੰਘੀ ਖਾਹੀ ਵਿੱਚ ਭਾਈ ਸਾਹਿਬ ਨੂੰ ਸੁੱਟ ਦਿੱਤਾ। ਉੱਥੇ ਖਾਹੀ 'ਚ ਬੈਠ ਕੇ ਵੀ ਭਾਈ ਸਾਹਿਬ ਜੀ ਚੌਂਕੜਾ ਮਾਰ ਕੇ ਬੈਠੇ ਨੇ, ਬਾਣੀ ਪੜ੍ਹੀ ਜਾ ਰਹੇ, ਸਿਮਰਨ ਕਰਦੇ ਹਨ। ਭਾਈ ਸੁਬੇਗ ਸਿੰਘ ਜੀ ਕੋਲ ਆਏ, ਕਹਿਣ ਲੱਗੇ ਭਾਈ ਸਾਹਿਬ ਜੀ, ਅਸੀਂ ਤੁਹਾਡੇ ਸਰੀਰ ਦਾ ਇਲਾਜ ਕਰਾ ਦਿੰਦੇ ਹਾਂ, ਇਹ ਖੋਪੜੀ ਵੱਖਰੀ ਹੋਈ ਹੈ, ਦੁਬਾਰਾ ਜੁੜ ਜਾਵੇਗੀ। ਤੇ ਗੁਰੂ ਭਾਈ ਸਾਹਿਬ ਜੀ ਕਹਿਣ ਲੱਗੇ, ਸੁਬੇਗ ਸਿੰਘਾ, ਮਾਨੋ ਤੁਸੀਂ ਮੇਰੀ ਖੋਪੜੀ ਜੋੜ ਦਿੱਤੀ, ਮੇਰਾ ਇਲਾਜ ਕਰਾ ਦਿੱਤਾ, ਮੈਂ ਜ਼ਿੰਦਗੀ ਦੇ 10 ਸਾਲ, 20 ਸਾਲ, 30 ਸਾਲ, 50 ਸਾਲ ਜੀ ਲਵਾਂਗਾ, ਫਿਰ ਉਸ ਤੋਂ ਬਾਅਦ ਤਾਂ ਮੈਨੂੰ ਮੌਤ ਹੀ ਆਉਣੀ, ਮਰਨਾ ਤਾਂ ਹੈ ਹੀ ਆ ਨਾ, ਮੌਤ ਹੀ ਆਣੀ ਅਖੀਰ ਤੇ। ਅੱਜ ਮਰਾਂਗਾ ਮੇਰੇ ਸ਼ਹੀਦਾਂ ਦੀ ਲਿਸਟ 'ਚ ਮੇਰਾ ਨਾਮ ਦਰਜ ਹੋ ਜਾਵੇਗਾ। ਜੇ ਅੱਜ ਤੋਂ ਮੈਂ ਬਾਅਦ ਅੱਜ ਜਿਉਂਦਾ ਰਿਹਾ, ਬਾਅਦ 'ਚ ਮਰਾਂਗਾ ਤੇ ਕਾਮਾਂ ਕੁੱਤਿਆਂ ਵਾਂਗ ਮਰਾਂਗਾ, ਉਹ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਸ਼ਹੀਦਾਂ ਦੀ ਲਿਸਟ 'ਚ ਮੇਰਾ ਨਾਮ ਦਰਜ ਹੋ ਜਾ। ਜੋ ਸਿੱਖ ਅਰਦਾਸ ਕਰੇਗਾ ਨਾ, ਅਰਦਾਸ 'ਚ ਜਦੋਂ ਆਵੇਗਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਜਦੋਂ ਕਹਿੰਦੇ ਇਹ ਪੰਕਤੀ ਆਵੇਗੀ ਨਾ ਤੇ ਮੇਰਾ ਧਿਆਨ ਧਾਰਨਗੇ, ਭਾਈ ਤਾਰੂ ਸਿੰਘ ਨੇ ਖੋਪੜੀ ਉਤਾਰੀ ਸੀ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਹੈ। ਤੇ ਗੁਰੂ ਸਵਾਰਿਓ ਪਰਵਾਹ ਨਹੀਂ ਕੀਤੀ। ਉਧਰੋਂ ਜ਼ਕਰੀਆ ਖਾਨ ਨੂੰ ਬੰਨ ਪੈ ਗਿਆ ਤੇ ਉਹ ਬੜਾ ਔਖਾ ਹੋਇਆ ਤੇ ਉਹਦਾ ਬੜਾ ਉਹਨੇ ਸਾਰੇ ਵੈਦਾਂ ਨੂੰ ਸੱਦਿਆ, ਇਲਾਜ ਕਰਦੇ ਪਰ ਕੋਈ ਹੱਲ ਨਹੀਂ ਹੋ ਰਿਹਾ। ਫਿਰ ਭਾਈ ਸੁਬੇਗ ਸਿੰਘ ਦੇ ਕਹਿਣ ਤੇ ਕਹਿਣ ਲੱਗੇ, ਦੇਖੋ ਸਾਡੇ ਕੋਲ ਸਿੱਧਕੀ ਸਿੱਖ ਨੇ ਆਖਿਆ ਸੀ ਕਿ ਜ਼ਕਰੀਆ ਖਾਂ ਦੇ ਸਿਰ ਜੁੱਤੀਆਂ ਵੱਜਣਗੀਆਂ, ਜੁੱਤੀ ਦੀ ਨੋਕ ਤਾਂ ਤੁਹਾਡਾ ਇਹ ਜਿਹੜਾ ਹੱਲ ਹੋਵੇਗਾ। ਉਹਨਾਂ ਨੇ ਆ ਕੇ ਜੁੱਤੀ ਦੀ ਨੋਕ ਦੇ ਅੱਗੇ ਲੈ ਕੇ ਜਾਵਾਂਗਾ, ਮੇਰੀ ਗੱਲ ਮੰਨੋ ਤੁਸੀਂ, ਭਾਈ ਤਾਰੂ ਸਿੰਘ ਜੁੱਤੀਆਂ ਆਪਣੇ ਸਿਰ 'ਚ ਮਰਾਣਾ ਕਰੋ, ਮੈਨੂੰ ਇਹ ਵਿਸ਼ਵਾਸ ਹੈ ਤੁਹਾਡਾ ਰੋਗ ਠੀਕ ਹੋ ਜਾਵੇਗਾ। ਦੁਖੀ ਬੰਦਾ ਸਭ ਕੁਝ ਕਰਨ ਲਈ ਤਿਆਰ ਹੋ ਜਾਂਦਾ ਹੈ। ਦੁੱਖ ਸੀ, ਕਹਿੰਦੇ ਉਦੋਂ ਭਾਈ ਤਾਰੂ ਜੁੱਤੀ ਮੰਗਾਈ ਗਈ। ਜਦੋਂ ਸਿਰ ਜੁੱਤੀ ਮਾਰਦੇ ਨੇ ਤੇ ਪਿਸ਼ਾਬ ਦਾ ਬੰਨ ਟੁੱਟਦਾ। ਜਿਉਂ ਜਿਉਂ ਜੁੱਤੀਆਂ ਸਿਰ 'ਚ ਵੱਜਦੀਆਂ ਨੇ, ਪਿਸ਼ਾਬ ਜ਼ਕਰੀਆ ਖਾਨ ਨੂੰ ਆਉਂਦਾ ਹੈ ਤੇ ਜਦੋਂ ਜੁੱਤੀਆਂ ਵੱਜਣੀਆਂ ਬੰਦ ਹੋ ਜਾਂਦੇ ਫਿਰ ਬੰਨ ਪੈ ਜਾਂਦਾ ਹੈ। ਇੰਜ ਗੁਰੂ ਸਵਾਰਿਓ 22ਵੇਂ ਦਿਨ, 21ਵੇਂ ਇੱਕ 22ਵੇਂ ਦਿਨ ਪਹਿਲਾਂ ਜ਼ਕਰੀਆ ਖਾਨ ਦੀ ਮੌਤ ਹੋਈ ਹੈ। ਪਹਿਲਾਂ ਜ਼ਕਰੀਆ ਖਾਨ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਨੇ ਆਪਣੇ ਸਰੀਰ ਨੂੰ ਤਿਆਗਿਆ ਸੀ। ਕਿੱਡਾ ਵੱਡੀ ਕੁਰਬਾਨੀ ਸੀ। ਅੰਤਮ ਇੱਛਾ ਪੁੱਛੀ ਗਈ, ਭਾਈ ਸੁਬੇਗ ਸਿੰਘ ਕਹਿਣ ਲੱਗੇ, ਦੱਸੋ ਅੰਤਮ ਕਹਿਣ ਲੱਗੇ, ਮੇਰੇ ਤੇ ਕਿਰਪਾ ਕਰਦੇ ਮੈਨੂੰ ਹਰਮੰਦਰ ਸਾਹਿਬ ਤੋਂ ਜਲ ਲੈ ਕੇ ਆਵੋ, ਮੇਰੀ ਇੱਛਾ ਹੈ ਕਿ ਮੈਂ ਹਰਮੰਦਰ ਸਾਹਿਬ ਦੇ ਪਾਵਨ ਸਰੋਵਰ 'ਚ ਇਸ਼ਨਾਨ ਕਰਾਂ। ਜਲ ਮੰਗਾਇਆ ਗਿਆ, ਉਸ ਜਲ ਨਾਲ ਇਸ਼ਨਾਨ ਕੀਤਾ। ਅੰਮ੍ਰਿਤ ਵੇਲੇ ਸਮਾਂ ਸੀ, ਅੰਮ੍ਰਿਤ ਵੇਲੇ ਭਾਈ ਸਾਹਿਬ ਜੀ ਨੇ ਇਸ਼ਨਾਨ ਕੀਤਾ ਤੇ ਗੁਰੂ ਸਵਾਰੇ ਫਿਰ ਨਿਤ ਦਾ ਨਿਯਮ ਨਿਭਾਇਆ, ਜਪਜੀ ਸਾਹਿਬ ਕੀਤਾ, ਜਾਪ ਕੀਤਾ, ਤੈ ਪ੍ਰਸਾ ਸਵਈਏ, ਕਬਿਓ ਬਾਚ ਬੇਨਤੀ ਚੌਪਈ, ਆਨੰਦ ਸਾਹਿਬ ਪੜ੍ਹਿਆ, ਸੰਪੂਰਨ ਨਿਤਨੇਮ ਕਰਕੇ ਨਾ ਤੇ ਭਾਈ ਸਾਹਿਬ ਜੀ ਨੇ ਆਪਣੇ ਪੰਜ ਭੂਤਕ ਸਰੀਰ ਨੂੰ ਤਿਆਗ ਦਿੱਤਾ। 1745 ਦੇ ਵਿੱਚ ਸ਼ਹੀਦ ਭਾਈ ਤਾਰੂ ਸਿੰਘ ਜੀ ਨੇ ਸ਼ਹੀਦੀ ਦਾ ਦਿਹਾੜਾ, ਜਿੱਥੇ ਸ਼ਹਾਦਤ ਦਾ ਜਾਮ ਪੀਣਾ ਕੀਤਾ ਹੈ। ਅੱਜ ਐਸੇ ਮਹਾਨ ਗੁਰਸਿੱਖ ਦਾ ਸ਼ਹੀਦੀ ਦਿਹਾੜਾ ਹੈ। ਸੋ ਭਾਈ ਤਾਰੂ ਸਿੰਘ ਅਸਲੀ ਸ਼ਰਧਾਂਜਲੀ ਕੀ ਹੈ ਕਿ ਆਪਾਂ ਉਹਨਾਂ ਦੇ ਨਿਮਿਤ ਉਹਨਾਂ ਦੀ ਯਾਦ ਜੁੜ ਕੇ ਬੈਠੀਏ, ਜਪਜੀ ਸਾਹਿਬ ਦੇ ਪਾਠ ਕਰੀਏ, ਹੋਰ ਗੁਰਬਾਣੀ ਪੜ੍ਹੀਏ।
ਜਿਵੇਂ ਭਾਈ ਤਾਰੂ ਸਿੰਘ ਨੇ ਕੇਸ ਕਤਲ ਨਹੀਂ ਹੋਣ ਦਿੱਤੇ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਲਈ, ਇਸੇ ਤਰ੍ਹਾਂ ਆਪਾਂ ਵੀ ਗੁਰੂ ਸਾਹਿਬਾਨ ਦੀ ਹਜ਼ੂਰੀ 'ਚ ਬੈਠੇ ਹਾਂ। ਇਹ ਆਪਾਂ ਪ੍ਰਣ ਕਰ ਲਈਏ ਕਿ ਪਹਿਲਾਂ ਕੇਸਾਂ ਨੂੰ ਜੋ ਸਾਡੇ ਬੱਚਿਆਂ ਨੇ, ਸਾਡੀਆਂ ਭੈਣਾਂ ਨੇ ਕੈਂਚੀਆਂ ਲਵਾ ਲਈਆਂ ਲਵਾ ਲਈਆਂ, ਪਰ ਹੁਣ ਜਿਹੜਾ ਅਸੀਂ ਭਾਈ ਤਾਰੂ ਸਿੰਘ ਦੇ ਉਹਨਾਂ ਦੇ ਜੀਵਨ ਸੇਧ ਲੈਣੀ ਹੈ ਕਿ ਆਪਾਂ ਹੁਣ ਜੋ ਮਰਜ਼ੀ ਹੋ ਜਾ, ਕੇਸਾਂ ਦਾ ਕਤਲ ਨਹੀਂ ਹੋਣ ਦੇਣਾ। ਨਾਈਆਂ ਦੀ ਦੁਕਾਨਾਂ ਉੱਤੇ ਸਿੱਖ ਜਾਵੇ, ਸੋਭਾ ਨਹੀਂ ਦਿੰਦਾ ਹੈ। ਸਿੱਖ ਕੀ ਹੈ? ਸਾਬਤ ਸੂਰਤ ਦਸਤਾਰ ਸਿਰਾ। ਸਿੱਖ ਸਾਬਤ ਸੂਰਤ, ਸੀਸ ਉੱਤੇ ਦਸਤਾਰ ਹੋਵੇ, ਨਿਤ ਦਾ ਨਿਯਮ ਨਿਭਾਉਂਦਾ ਹੋਵੇ, ਅਸਲ ਵਿੱਚ ਉਹ ਸਿੱਖ ਸਤਿਗੁਰੂ ਮਹਾਰਾਜ ਨੂੰ ਪਿਆਰਾ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਪ੍ਰਭ ਸਰਣਾਗਤੀ,
ਕਿਰਪਾ ਨਿਧ ਦਿਆਲ।